ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਅੱਜ ਹੈਗਾ ਸੈਟਰਡੇ ਤੇ ਅੱਜ ਆਪਾਂ ਚੱਲੇ ਆਂਗੇ ਅਕਵੇਰੀਅਮ।
ਰਿਪਲੀਜ਼ ਐਕੁਏਰੀਅਮ ਟੋਰਾਂਟੋ।
ਓਕੇ, ਤਾਂ ਮੈਂ ਅੱਗੇ
ਮੈਂ ਨਹੀਂ ਜਾ ਰਿਹਾ, ਮੇਰੇ ਸਹੁਰਾ ਸਾਹਿਬ, ਕਿਉਂਕਿ ਮੇਰੇ ਸਹੁਰਾ ਸਾਹਿਬ ਨਹੀਂ ਜਾ ਰਹੇ ਹੈਗੇ, ਇਸ ਲਈ ਮੈਂ ਕਿਹਾ ਮੈਂ ਵੀ ਨਹੀਂ ਜਾਣਾ ਹੈਗਾ।
ਪਹਿਲੀ ਵਾਰ ਇੱਕ ਹੀ ਲੈ ਕੇ ਚੱਲਿਆ, ਉਹਨੂੰ ਕੰਪਨੀ ਚਾਹੀਦੀ ਹੁੰਦੀ ਆ ਜਦੋਂ, ਫਿਰ ਮੈਂ ਉਹਨੂੰ ਕਹਿ ਦਿੰਦੀ ਆ ਵੀ ਚੱਲ ਮੈਂ ਤੇਰੇ ਨਾਲ ਚੱਲਦੀ ਆਂਗੀ, ਤੇ ਇਸ ਕਰਕੇ ਆਪਾਂ ਉਹਦੇ ਨਾਲ ਜਾ ਰਹੇ ਹਾਂ।
ਤੇ ਮਾਂ ਪੁੱਤ ਮਾਂ ਪੁੱਤ ਤੇ ਧੀ ਤਿੰਨੇ ਚੱਲੇ।
ਜਦੋਂ ਉਹਨੇ ਮੋਟਰਸਾਈਕਲ ਸਿੱਖਿਆ ਸੀ, ਉਦੋਂ ਵੀ ਤੂੰ ਹੀ ਬੈਠੀ ਸੀ ਉਹਦੇ ਨਾਲ।
ਅੱਛਾ, ਮੋਟਰਸਾਈਕਲ ਤੇ ਕਿਸੇ ਨੂੰ ਪਹਿਲਾਂ ਚਲਾਇਆ ਸੀ?
ਜਦੋਂ ਉਹਨੇ ਮੋਟਰਸਾਈਕਲ ਸਿੱਖਿਆ ਸੀਗਾ ਸਭ ਤੋਂ ਪਹਿਲਾਂ ਮੈਂ ਹੀ ਉਹਦੇ ਮਗਰ ਬੈਠੀ ਸੀਗੀ, ਸਾਰੇ
ਤੂੰ ਬਚ
ਤਲੀ ਤੇ ਤਾਂ
ਡਰਦੇ ਸੀਗੇ।
ਬਚ ਕੇ ਰਿਹਾ, ਐਕਸਪੈਰੀਮੈਂਟ ਤੇਰੇ ਤੇ ਕਰਦੇ ਨੇ, ਗਿਨੀ ਪਿਗ ਬਣਾ ਦਿੰਦੇ ਨੇ ਮੇਰੀ ਘਰ ਵਾਲੀ ਦੇ।
ਤੇ ਹੁਣ ਕੀ ਕਹਿੰਦੇ ਆ, ਉਹ ਵਿਚਾਰੇ ਦਾ ਉਹਦਾ ਕੋਈ ਫਰੈਂਡ ਨਹੀਂ ਹੈਗਾ, ਇਸ ਕਰਕੇ ਮੈਨੂੰ ਹੁੰਦਾ ਕਿ ਜੇ ਕਿਤੇ ਜਾਣਾ ਹੈ ਮੈਂ, ਪਰ ਉਹਨੂੰ ਕਹਿ ਰਹੀ ਸੀਗੀ ਵੀ ਇੰਨੇ ਪੈਸੇ 'ਚ ਕੁਛ ਹੋਰ ਕੀਤਾ ਜਾ ਸਕਦਾ ਸੀਗਾ। ਤੇ ਫਿਲਹਾਲ ਮੈਂ ਕੋਈ ਐਕਸਾਈਟਡ ਨਹੀਂ ਹੈਗੀ ਕਿਉਂਕਿ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਹੈ।
ਤੇ ਹੁਣ ਤੁਸੀਂ ਨਿਕਲੋ, ਤੁਸੀਂ ਲੇਟ ਹੋ ਜਾਣਾ, ਟ੍ਰੈਫਿਕ ਫਸ ਜਾਣੇ ਆ।
ਮੈਨੂੰ ਸਿੰਘ ਸਾਹਿਬ ਨੇ ਦੱਸਿਆ ਵੀ ਉੱਥੇ ਮੱਛੀਆਂ ਨੇ, ਇਸ ਕਰਕੇ ਮੇਰਾ ਜਮਾ ਹੀ,
ਇੱਕ ਵਾਰ ਤਾਂ ਜਾ ਸਕਦਾ ਬੰਦਾ, ਇੱਕ ਵਾਰ ਜਾਣੇ ਵਾਲੀ ਹੈਗੀ ਹੈ ਜੀ।
ਪਰ ਫਿਰ ਵੀ ਮੈਨੂੰ ਘੁੰਮਣ ਦਾ ਸ਼ੌਂਕ ਹੈਗਾ ਆ, ਇਸ ਕਰਕੇ ਆਪਾਂ ਜਾ ਆਉਣੇ ਆ।
ਸ਼ਾਰਕ ਮੱਛੀ ਦੇਖ ਲਈ ਉੱਥੇ, ਇੱਕ ਬਾਹਲੀ ਘੈਂਟ ਹੋ ਗਈ, ਜੈਲੀ ਫਿਸ਼ ਵਾਲਾ ਸੈਕਸ਼ਨ ਵਧੀਆ ਹੁੰਦਾ, ਤੁਹਾਨੂੰ ਮਜ਼ਾ ਆਊ ਕੁਛ।
ਚਲੋ ਵੀ ਹੁਣ ਆਪਾਂ ਚੱਲਦੇ ਹਾਂ।
ਮੱਛੀ ਖਾ ਵੀ ਸਕਦੇ ਹੋ ਉੱਥੇ?
ਹਾਂਜੀ, ਮੱਛੀਆਂ ਵੀ ਖਾ ਲੈਂਦੀਆਂ ਨੇ,
ਮੱਛੀ ਖਾ ਵੀ ਸਕਦੇ? ਅੱਛਾ,
ਐਸੀਆਂ ਐਸੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ, ਲੋਕਾਂ ਨੇ ਸੋਚਣਾ ਕਿਤੇ ਸੱਚੀ ਹੋਈ ਖਾਣ ਲੱਗ ਗਏ।
ਬਚ ਕੇ ਰਿਹਾ।
ਉਹ ਕੀ ਕਹਿੰਦੇ ਆ, ਉਹ ਉਹ ਇੱਕ ਉਹ ਵੀ ਸੀਗਾ ਨਾ ਵਾਹਿਗੁਰੂ,
ਜਲ ਤੂਰੀ।
ਉਹ ਜੇ ਉਹਨਾਂ ਨੇ ਵੀਡੀਓ ਦੇਖ ਲਈ ਉਹਨਾਂ ਨੇ ਕਤਲ ਕਰ ਦੇਣਾ।
ਠੀਕ ਹੈ।
ਆਹ ਘੈਂਟ ਲੱਗਦਾ। ਆਪਾਂ ਜੀ ਪਹੁੰਚ ਗਏ ਟੋਰਾਂਟੋ। ਮੰਮੀ ਕੀ ਕਹਿੰਦੇ ਸੀਗੇ?
ਮੈਂ ਕਿਹਾ ਆਪਣੇ ਬਠਿੰਡੇ ਵਾਲਾ ਹਨੂਮਾਨ ਐਡਾ ਉੱਚਾ, ਜਦੋਂ ਬਣਿਆ ਬਣਿਆ ਉਦੋਂ ਆਂਹਦੇ ਸੀ
ਆ ਸੀਐਨ ਟਾਵਰ ਦੀ ਗੱਲ ਹੋ ਰਹੀ ਹੈ ਜੀ। ਮੰਮੀ ਨੂੰ ਅਸੀਂ ਕਿਹਾ ਵੀ ਇੱਥੋਂ ਹੀ ਦੇਖ ਲਾ, ਵੀ ਅੱਜ ਟਾਈਮ ਨਹੀਂ ਹੈਗਾ। ਮੰਮੀ ਕਹਿੰਦੇ ਐਡਾ ਹਨੂਮਾਨ ਉੱਚਾ ਆ, ਕਹਿੰਦੇ ਬਠਿੰਡੇ ਵਾਲਾ ਐਡਾ ਹੀ ਸੀਐਨ ਟਾਵਰ ਆ। ਗਲਤ ਦੱਸ ਰਹੇ ਹੋ ਜੀ, ਸੀਐਨ ਟਾਵਰ ਜ਼ਿਆਦਾ ਉੱਚਾ।
ਨਾ, ਉਦੋਂ ਐ ਜਦੋਂ ਬਣਿਆ ਬਣਿਆ ਨਾ, ਉਦੋਂ ਐਂ ਆਂਹਦੇ ਹੁੰਦੇ ਸੀ ਲੋਕ, ਅਰੇ ਪੱਗ ਡਿੱਗਦੀ ਹੈ ਬਈ ਉੱਤੇ ਜਦੋਂ ਝਾਕਦੇ ਆ ਹਨੂਮਾਨ ਬੰਨੀ, ਇੰਨਾ ਉੱਚਾ, ਇੰਨਾ ਉੱਚਾ ਤਾਂ ਹੈ ਨਹੀਂ ਵੈਸੇ ਜਿੰਨਾ ਕਹਿੰਦੇ ਸੀ ਲੋਕ।
ਉਹ ਉਦੋਂ ਉਨੀਆਂ ਚੀਜ਼ਾਂ ਉੱਚੀਆਂ ਲੱਗਦੀਆਂ ਸੀਗੀਆਂ ਜਦੋਂ ਉਦੋਂ ਲਿਮਟਿਡ ਜਿਹੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਨਾ।
ਹਾਂ ਹਾਂ ਹਾਂ।
ਹੁਣ ਬਿਲਡਿੰਗਸ ਕਾਫੀ ਬਣ ਗਈਆਂ। ਅਸੀਂ ਐਨ ਟਾਵਰ ਸਾਈਡ ਤੋਂ ਅਸੀਂ ਇੱਕ ਵਾਰੀ ਪਹਿਲਾਂ ਵੀ ਆਏ ਸੀਗੇ, ਮੈਂ ਤੇ ਸਿੰਘ ਸਾਹਿਬ ਵੀਰ ਜੀ ਨਾਲ। ਹੁਣ ਇੱਥੇ ਪਤਾ ਨਹੀਂ ਪਾਰਕਿੰਗ ਦਾ ਕੀ ਸਿਸਟਮ ਆ, ਅਸੀਂ ਘਰੇ ਪੁੱਛਣਾ ਭੁੱਲ ਗਏ, ਹੁਣ ਦੇਖਦੇ ਹਾਂ। ਟੋਰਾਂਟੋ ਦੀਆਂ ਬਿਲਡਿੰਗਾਂ ਇਹ ਬਾਹਲੀਆਂ ਸੋਹਣੀਆਂ ਲੱਗਦੀਆਂ ਨੇ
ਆ ਕੀ ਹੋ ਗਿਆ?
ਜੀ। ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਘਰੇ ਫੋਨ ਕੀਤਾ ਸੀਗਾ, ਕਹਿੰਦੇ ਪਾਰਕਿੰਗ ਇੱਕ ਬਹੁਤ ਮਹਿੰਗੀਆਂ ਨੇ।
ਚਾਲੀ ਡਾਲਰ ਦੀ ਪਾਰਕਿੰਗ।
ਅੱਜ ਸਾਡਾ ਅੱਸੀ ਡਾਲਰਾਂ ਦਾ ਨੁਕਸਾਨ ਹੋ ਚੱਲਿਆ ਆ। ਦੇਖ ਲਓ ਵੀ ਮੱਛੀਆਂ ਆ ਆ ਦਿਖਾਉਣ ਲੈ ਕੇ ਆਏ ਆਂਗੇ ਮੰਮੀ ਨੂੰ।
ਜਾਂਦੀ ਕੱਲਾ ਵੇਸਣ ਚੜਾਉਣ ਵਾਲਾ ਇਹਨਾਂ ਤੇ।
ਬਾਹਲੀਆਂ ਹੀ ਮੱਛੀਆਂ ਨੇ ਸਾਰੇ ਪਾਸੇ, ਪਤਾ ਨਹੀਂ ਕਿੰਨੀਆਂ ਕੁ ਜ਼ਿਆਦਾ ਹੋਣਗੀਆਂ, ਨਿੱਕੀਆਂ ਨਿੱਕੀਆਂ ਜਿਹੀਆਂ ਬਾਹਲੀਆਂ ਹੀ ਨੇ। ਟੋਰਾਂਟੋ ਦੀਆਂ ਬਿਲਡਿੰਗਾਂ ਦੇਖ ਲਓ,
ਹਾਂ,
ਲਾਈਟਾਂ। ਪਹਿਲਾਂ ਜਦੋਂ ਅਸੀਂ ਆਏ ਸੀ ਇੱਥੇ ਗੋ ਟ੍ਰੇਨ ਹੈ ਨਹੀਂ ਸੀਗੀ, ਹੁਣ ਇਹ ਵੀ ਆ ਗਈ, ਚੜਾਈ ਹੋ ਗਈ।
ਆ ਆ ਸੇ ਉਹਦੀ ਲਈ ਮੈਂ ਤੇ ਧਰਨਾ ਨਾ ਲਾ ਲਾ ਹਨਾ,
ਬਸ ਬਸ,
ਟ੍ਰੇਨ ਰੋਕਦੇ ਆ।
ਇਹ ਤਾਂ ਛੋਟੀ ਜਿਹੀ ਬਣਾਈ ਹੋਈ ਆ, ਇਹ ਤਾਂ ਬੱਚਿਆਂ ਦੀ ਟ੍ਰੇਨ ਲੰਘਦੀ ਹੋਣੀ ਇਹਦੇ ਤੋਂ ਤਾਂ। ਮੈਨੂੰ ਛੱਡ ਕੇ ਤੇ ਦੋਨਾਂ ਜਾਣਿਆਂ ਨੇ ਨਵੇਂ ਕੱਪੜੇ ਪਾਏ ਹੋਏ ਹੈਗੇ।
ਦੇਖੋ, ਪਤਾ ਲੱਗਿਆ ਵੀ ਮੈਂ ਜੈਕਟ ਚੇਂਜ ਕੀਤੀ, ਮੈਂ ਕਿਹਾ ਦਿਖਾ ਦੀ ਜਿਹੜੇ ਵੀ ਕਹਿੰਦੇ ਸੀਗੇ।
ਚੋਲਾ ਵੀ ਚੇਂਜ ਕੀਤਾ ਆ,
ਪਹਿਲੀ ਵਾਰ ਮੈਂ ਆਹ ਰੰਗ ਦਾ ਚੋਲਾ ਪਾਇਆ, ਵਾਈਟ,
ਚਿੱਟੇ ਰੰਗ ਦਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਆ।
ਚਿੱਟੇ ਰੰਗ ਦਾ ਮੈਂ ਕਦੇ ਪਾਇਆ ਨਹੀਂ ਸੀਗਾ। ਉਹਦੇ ਦੋ ਕਾਰਨ ਸੀਗੇ, ਇੱਕ ਤਾਂ ਗੰਦਾ ਹੋ ਜਾਂਦਾ ਬਹੁਤ ਜ਼ਿਆਦਾ, ਤੇ ਗੰਦਾ ਹੋ ਜਾਵੇ ਫਿਰ ਇਹ ਮਤਲਬ ਥੋੜ੍ਹਾ ਜ਼ਿਆਦਾ ਉਹ ਲੱਗਦਾ ਵਾ।
ਮੈਂ ਵੀ ਆਉਣ ਜਾਣ ਲਈ ਉਹ ਰੱਖਿਆ ਕਿਉਂਕਿ ਗੰਦਾ ਸੱਚੀਓ ਬਹੁਤ ਹੁੰਦਾ।
ਦੂਜਾ ਕਾਰਨ ਸੀਗਾ, ਮੈਨੂੰ ਲੱਗਦਾ ਸੀ ਵੀ ਸ਼ਾਇਦ ਵੀ ਮੈਨੂੰ ਲੱਗਦਾ ਵੀ ਮੇਰੇ ਵਧੀਆ ਨਹੀਂ, ਹਾਲੇ ਵੀ ਮੈਨੂੰ ਲੱਗਦਾ ਮੇਰੇ ਵਧੀਆ ਨਹੀਂ ਲੱਗਦਾ ਹੈਗਾ ਪਾਇਆ ਹੋਇਆ।
ਨਹੀਂ, ਬਹੁਤ ਸੋਹਣਾ ਲੱਗ ਰਿਹਾ ਜੀ। ਬਸ ਤੁਸੀਂ ਦਸਤਾਰ ਉਹ ਬਾਹਲੀ ਕਸਮਿਆਲੀ ਜੀ ਰੰਗ ਦੀ ਬੰਨ੍ਹ ਲੈਂਦੇ ਹੋ।
ਇਹ ਮੇਰੀ ਕੰਮ ਵਾਲੀ ਦਸਤਾਰ ਆ, ਇਹ ਮੈਨੂੰ ਵਧੀਆ ਲੱਗਦੀ, ਹਲਕੀ ਜਿਹੀ ਆ, ਮੈਂ ਹੀ ਬੰਨ੍ਹ ਲੈਣਾ। ਇਹ ਵੀ ਲੱਭੀ ਅੱਜ ਮੈਂ ਇਹਨਾਂ ਨੂੰ ਲਭਾਈ, ਇਹਨਾਂ ਨੇ ਰੱਖਤੀ ਸੀ, ਮੈਂ ਕਿਹਾ ਕੱਢੋ ਮੇਰੀ ਦਸਤਾਰ। ਤੇ ਆਪਾਂ
ਤੇ ਉਹਦਾ ਮੰਮੀ ਨੇ ਕੀ ਕਹਿੰਦੇ ਆ, ਨਵਾਂ ਸੂਟ ਜਿਹੜਾ ਇੰਡੀਆ ਤੋਂ ਲੈ ਕੇ ਆਈ ਸੀ, ਇੱਕੋ ਹੀ ਆਇਆ ਸੀ ਮੰਮੀ ਦਾ, ਮੰਮੀ ਨੇ ਵੀ ਉਹੀ ਪਾ ਲਿਆ।
ਜੇ ਬਿਨਾਂ ਕੱਪੜਿਆਂ ਤੋਂ ਬੈਠੀ ਨਹੀਂ ਪਹਿਲਾਂ ਤਾਂ ਪਹਿਲਾਂ
ਇਹ ਦੋਨੇ ਜਾਣੇ ਕਹਿੰਦੇ ਅਸੀਂ ਇਹ ਕੱਪੜੇ ਧੋਣੇ ਆ, ਇਸ ਕਰਕੇ ਇਹੀ ਪਾਉਣੇ ਨੇ। ਮੈਂ ਕਿਹਾ ਸੀ,
ਮੈਂ ਕਿਹਾ ਇਹ ਪਾ ਲੈਣੇ, ਕਹਿੰਦੇ ਸੀ ਧੋਣੇ ਆ, ਮੈਂ ਕਿਹਾ ਚੱਲ ਧੋਣ ਤੋਂ ਪਹਿਲਾਂ ਪਾ ਹੀ ਲੈਣੇ। ਗਰੋਸਰੀ ਕਰਨ ਚੱਲੇ ਸੀ ਵੈਸੇ, ਕਿਉਂਕਿ ਦਹੀਂ ਭੱਲੇ ਬਣਾਏ ਸੀਗੇ ਤੇ ਦਹੀਂ ਭੱਲਿਆਂ ਲਈ ਫਿਰ ਮਹਿਕ ਨੂੰ ਅਨਾਰ ਚਾਹੀਦਾ ਸੀ, ਖਾਧੇ ਨਹੀਂ ਹੈਗੇ ਅਸੀਂ। ਅਨਾਰ ਪਾ ਕੇ ਉੱਤੇ ਫਿਰ ਭੁਜੀਆ ਪਾ ਕੇ ਉਹ ਚੀਜ਼ਾਂ ਪਾ ਕੇ ਫਿਰ ਵਧੀਆ ਪੂਰੀ ਰੈਸਪੀ ਤਿਆਰ ਹੁੰਦੀ।
ਪਹਿਲਾਂ ਮੈਂ ਸੋਚਿਆ ਸੀ ਪਾਪੜੀ ਬਣਾ ਲੈਣੀ ਆ, ਫਿਰ ਮੈਂ ਕਿਹਾ ਮੈਦਾ ਵੀ ਨਹੀਂ ਹੈਗਾ, ਬਹੁਤ ਕੰਮ ਕਿੱਧਰ ਵਧਾਉਣਾ।
ਤੇ ਹੁਣ ਇਸ ਲਈ ਗਰੋਸਰੀ ਕਰਨ ਚੱਲੇ ਹਾਂ ਆਪਾਂ ਇਸ ਲਈ।
ਮੈਦਾ ਹੈ ਨਹੀਂ ਸਿੰਘ ਸਾਹਿਬ ਸੱਚ।
ਜਿੰਨਾ ਚਿਰ ਵਿਆਹ ਵਾਲੀ ਕੁੜੀ ਦਾ ਪੂਰਾ ਮੇਕਅਪ ਨਾ ਕਰਿਆ ਹੋਵੇ, ਓਨਾ ਚਿਰ ਨਹੀਂ ਨਾ ਚੰਗਾ ਲੱਗਦਾ। ਫਿਰ ਉਹ ਤੇ ਸਾਰਾ ਕੁਝ ਪਾਇਆ।
ਹਾਂ, ਚਲ ਚੱਲੀਏ, ਰਿੱਕੀ ਔਖਾ ਹੋ ਗਿਆ ਹੋਣਾ ਬੈਠਾ ਬਾਹਰ।
ਮੰਮੀ ਨੂੰ ਅਸੀਂ ਮੰਮੀ ਨੂੰ ਅਸੀਂ ਤਿਆਰ ਕਰ ਲਿਆ ਨਾਲ। ਅਸੀਂ ਵਾਲਮਾਰਟ ਜਾਣਾ ਚਾਹੁੰਦੇ ਸੀਗੇ, ਪਰ ਇੱਕ ਹੀ ਸਾਨੂੰ ਦੇਖ ਲਓ ਨੋ ਫ੍ਰਿਲਸ ਲੈ ਆਇਆ।
ਹਵਾ ਜੀ ਠੰਡ ਹੋ ਗਈ ਫਿਰ ਦੁਬਾਰਾ।
ਠੰਡ ਬਹੁਤ ਹੋ ਗਈ, ਹਵਾ ਬਹੁਤ ਠੰਡੀ ਆ। ਉਹ ਲੈ ਕੇ ਪਤਾ ਨਹੀਂ ਕਿਉਂ ਆਇਆ, ਕਿਉਂਕਿ ਆਪ ਤਾਂ ਉਹਨੇ ਗੱਡੀ 'ਚ ਉਤਰਨਾ ਨਹੀਂ, ਸਮਾਨ ਤਾਂ ਬਣੇ ਲੈਣਾ ਸੀ।
ਇਹ ਵੀ ਬਣ ਜਾਂਦਾ ਸੀ, ਆਉਂਦੇ ਹੁੰਦੇ ਨਹੀਂ ਅਸੀਂ ਪਹਿਲਾਂ ਉਰੇ ਆਉਂਦੇ ਹੁੰਦੇ, ਫਿਰ ਬਾਹਰ ਵੜ।
ਨਹੀਂ ਠੀਕ ਆ, ਉੱਦਾਂ ਵੀ ਇੱਥੇ ਕੀ ਕਹਿੰਦੇ ਪਾਈਨਐਪਲ ਵੀ ਵਧੀਆ ਹੁੰਦਾ ਆ। ਮੈਨੂੰ ਸਭ ਤੋਂ ਵੱਧ ਇਹਨਾਂ ਦਾ ਪਾਈਨਐਪਲ ਵਧੀਆ ਲੱਗਦਾ, ਕਿਉਂਕਿ ਜਿੱਥੇ ਆਪਾਂ ਕੈਨੇਡਾ ਆਏ ਸੀ ਸ਼ੁਰੂ ਸ਼ੁਰੂ 'ਚ ਤਾਂ ਉੱਥੇ ਨੋ ਫ੍ਰਿਲਸ ਹੀ ਨੇੜੇ ਸੀ, ਇਸ ਕਰਕੇ ਮੇਰਾ ਫੇਵਰੇਟ ਸਟੋਰ ਸੀਗਾ। ਪਰ ਅੱਜ ਵਾਲਮਾਰਟ ਜਾਣ ਦਾ ਮਨ ਸੀਗਾ। ਮੈਨੂੰ ਇੱਥੇ ਆ ਕੇ ਸਾਰਾ ਕੁਝ ਸਸਤਾ ਸਸਤਾ ਲੱਗ ਰਿਹਾ।
ਸਸਤਾ ਕਿਵੇਂ?
ਉਹ ਉੱਥੇ ਸੌ ਰੁਪਏ ਦੀ ਚੀਜ਼ ਹੁੰਦੀ ਸੀ, ਡੇਢ ਸੌ ਦੀ, ਇੱਥੇ ਇੱਕ ਡਾਲਰ, ਦੋ ਡਾਲਰ, ਪੰਜ ਡਾਲਰ, ਛੇ ਡਾਲਰ ਐਵੇਂ ਆ।
ਐਵੇਂ ਆ।
ਆਏ ਵੀ ਆਏ ਨਾ ਪੰਜ ਡਾਲਰ ਦੀ ਛੇ ਡਾਲਰ।
ਜਦੋਂ ਇੰਡੀਆ 'ਚ ਕਨਵਰਟ ਕਰਦੇ ਆ ਫਿਰ ਤਾਂ ਮਹਿੰਗੇ ਲੱਗਦੇ ਆ, ਮਤਲਬ ਵੀ ਹੈਗੇ ਤਾਂ ਮਹਿੰਗੇ ਹੀ ਆ।
ਇੱਕ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗਦੀ ਆ, ਜਿਹੜਾ ਪਿੱਛੇ ਲਾਲ ਅੱਖਰਾਂ 'ਚ ਲਿਖਿਆ ਹੋਇਆ।
ਕਿਹੜੀ ਜੀ ਪੂਰੀ ਉਹ ਦਿੰਦੇ ਕੁਛ ਨਹੀਂ ਹੈਗੇ।
ਉਹਦਾ ਕੁਛ ਲਿਖਿਆ ਆ ਕੁਛ ਉਦਾਂ ਫ੍ਰੀ ਬੀਟ ਫ੍ਰੀ ਲਿਖਿਆ ਹੋਣਾ। ਤੇ ਬਸ ਆਹ ਆਇਲ ਚ ਫਿਰ ਹੁਣ ਉਈਓ ਆ ਗਏ ਸੀ, ਰਿੱਕੀ ਲੈ ਕੇ ਆਇਆ, ਰਿੱਕੀ ਕਹਿੰਦਾ ਦੇਖਦੇ ਆ ਇਹਦੇ ਵਿੱਚ ਸਮਾਨ ਆਪਾਂ ਕੁਛ।
ਅਸੀਂ ਸੋਚਿਆ ਵੀ ਕੁਛ ਫ੍ਰੀ ਲਿਖਿਆ ਹੋਇਆ ਵੀ ਕੀ ਪਤਾ ਲੱਗਿਆ ਹੋਵੇ, ਵੀ ਸਾਰੇ ਪਾਸੇ ਨਿਗਾਹ ਮਾਰ ਲੈਂਦੇ ਆਂਗੇ।
ਹੁਣ ਆਪਾਂ ਜੀ ਉਹ ਸਟੋਰ 'ਚ ਆਏ ਆ ਜਿਹ 'ਚ ਮੈਂ ਕੈਨੇਡਾ ਕੇ ਸਭ ਤੋਂ ਪਹਿਲੀ ਵਾਰ ਆਇਆ ਸੀਗਾ। ਮੈਂ ਕਿ ਵੀ ਪਹਿਲੀ ਵਾਰ ਆਈ ਆ ਭੂਆ, ਮੈਂ ਭੂਆ ਨਾਲ ਵਾਕ ਤੇ ਗਿਆ ਸੀ ਤਾਂ ਅਸੀਂ ਇਹ ਸਟੋਰ 'ਚ ਆਏ ਸੀ ਸ਼ਾਮ ਨੂੰ, ਜਾਇੰਟ ਟਾਈਗਰ।
ਤੇ ਮੈਨੂੰ ਲੱਗਿਆ ਰਿੱਕੀ ਕਹਿੰਦਾ ਵੀ ਜਾਣਾ ਆ, ਮੈਂ ਕਿਹਾ ਵੀ ਚੱਲ, ਮੈਨੂੰ ਲੱਗਿਆ ਖਾਣ ਖੂਣ ਦਾ ਸਮਾਨ ਹੋਣਾ ਆ, ਚੱਲ ਦੇਖ ਆਉਣੇ ਆਗੇ।
ਇਹ ਬਾਹਲਾ ਅਜੀਬ ਸਟੋਰ ਹੁੰਦਾ, ਉਰੇ ਸਾਰਾ ਮਿਕਸ ਮਸਾਲਾ ਹੁੰਦਾ, ਪਰ ਇਹਨਾਂ ਦੀ ਇੱਕ ਗੱਲ ਵਧੀਆ, ਚਲੋ ਇੱਕ ਸਸਤਾ ਸਮਾਨ ਹੁੰਦਾ ਵਾ, ਇੱਕ ਰੇਹੜੀ 'ਚ ਪੈਸੇ ਪਾਉਣ ਦੀ ਲੋੜ ਨਹੀਂ ਹੈਗੀ।
ਉਹ ਰਿੱਕੀ ਕਹਿੰਦਾ ਘਰੇ ਪਾਉਣ ਨੂੰ ਸ਼ਰਟਾਂ ਲੈਣੀਆਂ ਨੇ। ਮੈਂ
ਸਹੀ।
ਆ ਨਿੱਕੀਆਂ ਜਿਹੀਆਂ ਚੀਜ਼ਾਂ ਜਿਹੀਆਂ ਵਾਲੀਆਂ ਸੋਹਣੀਆਂ ਨੇ।
ਬਾਹਲਾ ਰੈਂਡਮ ਸਮਾਨ ਹੁੰਦਾ ਇਹਨਾਂ ਦੇ।
ਮੈਂ ਕਿਹਾ ਇੱਥੋਂ ਨਿਕਲ ਜੋ ਨਹੀਂ, ਰਿੱਕੀ ਨੇ ਕੋਈ ਨਾ ਕੋਈ ਚੀਜ਼ ਖਰੀਦ ਲੈਣੀ ਆ।
ਆ ਹੈਗੇ ਬੜੇ ਪੋਲੇ ਨੇ ਹਾਏ, ਮਜ਼ਾ ਆਉਂਦਾ ਫਿਰ ਵੀ।
ਸੌਫਟ ਨੇ। ਹਾਂਜੀ, ਬਾਹਲੀ ਸਕਿਨ ਜੀ ਬਾਹਲੀ ਸੌਫਟ ਆ।
ਆਹ ਗਾਂਹ ਨੂੰ ਮੁੜ ਕੇ ਹਨਾ, ਆਹ ਵਾਲੀ ਪੈਰ ਰੱਖ ਕੇ ਤੇ ਗਾਂਹ ਨੂੰ ਵੜ।
ਹਾਂਜੀ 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 ਪੈਰ ਵਾਲੇ।
ਵਾਲਮਾਰਟ ਆ ਗਏ ਸੀਗੇ, ਇੱਥੋਂ ਖਾਣ ਪੀਣ ਦਾ ਸਮਾਨ ਜਿਹਾ ਲੈ ਲਿਆ। ਹੁਣ ਆਪਾਂ ਚੱਲਦੇ ਆਂ। ਕੱਪੜੇ ਦੇਖਦੇ ਸੀਗੇ ਪਰ ਕੱਪੜੇ ਕੋਈ ਪਸੰਦ ਜੇ ਨਹੀਂ ਆਏ।
ਗਰੋਸਰੀ ਵਾਲਾ ਸਮਾਨ ਜੀ ਰੱਖ ਲਿਆ, ਕਾਫੀ ਹੋ ਗਿਆ ਸਮਾਨ, ਮੈਂ ਸੋਚਿਆ ਨਹੀਂ ਸੀ ਇੰਨਾ ਹੋਊਗਾ। ਤੇ ਇੱਧਰ ਆ ਸਾਰਾ ਸਵੇਰ ਦਾ ਪਿਆ ਵਾ ਕੜਾਹੀ ਕੜੂਹੀ, ਕਿਉਂਕਿ ਸਵੇਰੇ ਬਣਾਏ ਸੀਗੇ, ਮੈਂ ਭੁੱਲ ਗਿਆ ਕਹਿੰਦੇ ਦਹੀਂ ਭੱਲੇ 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 ਆ ਪਏ ਨੇ, ਅੱਧੇ ਉੱਧਰ ਪਏ ਨੇ, ਤੇ ਮੈਨੂੰ ਲੱਗਦਾ ਕਿਸੇ ਨੇ ਨਹੀਂ ਖਾਧੇ ਹੈਗੇ ਹਨਾ ਆਪਣੇ ਚੋਂ ਇਸ।
ਦਹੀਂ ਭੱਲੇ ਡੈਡੀ ਨੇ ਖਾ ਲਈ।
ਤੇ ਇੱਧਰ ਮਹਿਕ ਨੇ ਇੱਕ ਅਨਾਰ ਛਿੱਲ ਲਿਆ, ਤੇ ਮੈਂ ਹੁਣ ਇੱਧਰ ਉਹ ਸਮਾਨ ਦੇ ਵਿੱਚੋਂ ਲੱਭਦਾ ਭੁਜੀਆ, ਤੇ ਫਿਰ ਆਪਾਂ ਆਪਣੇ ਖਾਂਦੇ ਆ।
ਮੈਨੂੰ ਲੱਗਿਆ ਕਿਤੇ ਕਹਿੰਦੇ ਮੈਂ ਇੱਧਰੋਂ ਸਮਾਨ ਸੈੱਟ ਕਰਦਾ।
ਉਹ ਵੀ ਕਰ ਦੂੰਗਾ ਮੈਂ ਮਾੜਾ ਮੋਟਾ, ਫਿਰ ਮੈਨੂੰ ਐਂ ਹੁੰਦਾ ਨਾ, ਫਿਰ ਐਂ ਕਹਿ ਦੇਣਾ ਵੀ ਆਹ ਇੱਥੇ ਰੱਖਤਾ, ਇੱਥੇ ਰੱਖਤਾ। ਮੈਂ ਆਪਣੇ ਹਿਸਾਬ ਨਾਲ ਰੱਖਣਾ, ਤੂੰ ਆਪਣੇ ਹਿਸਾਬ ਨਾਲ ਰੱਖਣਾ, ਕਿਉਂਕਿ ਹੁਣ ਬੰਦੇ ਤਿੰਨ ਚਾਰ ਨੇ, ਹਰੇਕ ਆਪਣੇ ਹਿਸਾਬ ਨਾਲ ਸਮਾਨ ਰੱਖਦਾ ਵਾ ਜਿਹਦਾ ਵੀ ਜੀ।
ਕੋਈ ਗੱਲ ਨਹੀਂ, ਰੱਖ ਦੋ। ਹੁਣ ਤਾਂ ਮੈਨੂੰ ਲੱਭਣਾ ਹੀ ਪੈਂਦਾ, ਮੈਨੂੰ ਲੱਗਦਾ ਹੀ ਨਹੀਂ ਹੈਗਾ ਮੇਰਾ ਰੱਖਿਆ ਹੋਇਆ ਸਮਾਨ ਕੋਈ ਕਿਤੇ ਲੱਭਦਾ ਹੋਵੇ।
ਹਾਂ, ਹਰੇਕ ਮੈਂ ਮੈਂ ਚਲਾਉਂਗਾ ਜਿੰਨੀ ਦੇਰ ਸਹੀ ਮੈਂ ਆਪਣੇ
ਤਾਂ ਹੀ ਕਿਹਾ ਹੁਣ ਜਿੱਥੇ ਮਰਜ਼ੀ ਰੱਖ ਦੋ, ਹੁਣ ਤਾਂ ਮੈਨੂੰ ਲੱਭਦਾ ਹੀ ਨਹੀਂ।
ਕੋਈ ਨਾ, ਫਿਰ ਤਾਂ ਹੀ ਮੈਂ ਕਹਿੰਦਾ ਹੁਣ ਤੂੰ ਪਰ ਸੈੱਟ ਕਰ ਸਕਦੀ ਹਾਂ ਆਪਣੇ ਹਿਸਾਬ ਨਾਲ। ਮੋਟੀਆਂ ਮੋਟੀਆਂ ਚੀਜ਼ਾਂ ਮੈਂ ਰੱਖ ਦਿੰਦਾ ਵਾ।
ਨਹੀਂ ਕੋਈ ਗੱਲ ਨਹੀਂ, ਮੈਂ ਬਾਅਦ ਚ ਦੇਖਦੀ ਹਾਂ। ਭੁੱਖ ਲੱਗੀ ਫਿਲਹਾਲ ਤੇ।
ਭੁੱਖ ਵਾਲੀ ਲੱਗੀ ਹੋਈ ਆ ਨਾ।
ਸਾਰੇ ਜਾਣੇ ਭੁੱਖੇ, ਦੋ ਵੱਜ ਗਏ।
ਹਾਂ, ਛੇਤੀ ਛੇਤੀ ਖਾਈਏ, ਖਾਸੇ ਖਾਧੇ ਜਾਣੇ, ਫਿਰ ਔਖੇ ਹੋ ਜਾਣਾ ਵੱਧ ਖਾ ਕੇ।
ਨਹੀਂ ਔਖੇ ਹੋਣ ਨੂੰ ਕੁਛ ਨਹੀਂ ਹੈਗਾ। ਡੈਡੀ ਦੇ ਕਹਿਣ ਨੂੰ ਘਰ ਦਾ ਤੇਲ, ਘਰ ਦਾ ਘਿਓ, ਘਰ ਦੀ ਸੂਜੀ।
ਸਹੀ ਗੱਲ ਆ। ਤੇ ਮੇਰਾ ਚਿੱਟਾ ਚੋਲਾ ਦੱਸਿਓ ਜੀ ਕਿਵੇਂ ਲੱਗਦਾ? ਚਿੱਟੇ ਚੋਲੇ ਨਾਲ ਚਿੱਟਾ ਹਜੂਰੀਆ ਵਿੱਚ ਮਿਕਸ ਜਿਹਾ ਹੋ ਜਾਂਦਾ, ਘੱਟ ਦਿਖਦਾ ਵਾ।
ਨੀਲਾ ਚਾਹੀਦਾ ਮੇਰੇ ਹਿਸਾਬ ਨਾਲ,
ਹੂੰ ਤੇ ਜੇ ਮੈਂ ਕੁਝ ਕਹਿਣ ਲੱਗੀ ਸੀਗੀ, ਉਹ ਗੱਲ ਮੇਰੇ ਦਿਮਾਗ 'ਚ ਵੀ ਹੈਗੀ ਆ ਵੀ ਇਹ ਚਿੱਟਾ ਵਾ, ਇਸ ਲਈ ਇਹਨੂੰ ਖਾਣ ਤੋਂ ਪਹਿਲਾਂ ਕੁਝ ਵੀ, ਕਿਉਂਕਿ ਚਟਨੀ ਜੀ ਪੱਕਾ ਡੁੱਲੂਗੀ, ਉਹ ਤੋਂ ਪਹਿਲਾਂ ਵੀ ਚੇਂਜ ਕਰ ਲਾਂ,
ਕਿਉਂਕਿ ਜਦੋਂ ਮੈਂ ਤੇ ਚਾਚੀ ਗਏ ਸੀਗੇ ਨਾ ਵਿਆਹ ਤੇ, ਵੀਡੀਓ 'ਚ ਦੱਸਿਆ ਨਹੀਂ ਹੋਇਆ, ਮੈਂ ਤੇ ਚਾਚੀ ਵਿਆਹ ਤੇ ਗਏ ਸੀ, ਜਿਹੜਾ ਚਾਚੀ ਦੇ ਬ੍ਰਦਰ ਦਾ ਵਿਆਹ ਸੀਗਾ, ਮੇਰਾ ਸਾਰਾ ਵਿਆਹ ਖਰਾਬ ਹੋ ਗਿਆ ਸੀ। ਮੈਂ ਚਿੱਟਾ ਚੋਲਾ ਪਾ ਕੇ ਗਈ ਇੰਨੀ ਚਾਅ ਨਾਲ, ਉਹ ਪਾਓ ਭਾਜੀ ਰੱਖਣ ਲੱਗਿਆ ਉਹਨਾਂ ਨੇ ਮੇਰੀ ਉੱਪਰ ਹੀ ਡੋਲਤੀ, ਮੇਰੇ ਸਾਰੇ ਕੱਪੜੇ ਗੰਦੇ ਹੋ ਗਏ, ਮੇਰਾ ਅੱਧਾ ਵਿਆਹ ਵਾਸ਼ਰੂਮ 'ਚ ਹੀ ਲੰਘ ਗਿਆ।
ਇਸ ਲਈ ਮੈਂ ਵੀ ਚੇਂਜ ਕਰ ਲਾਂ ਹੁਣ, ਤੇ ਫਿਰ ਆਪਾਂ ਛਕਦੇ ਹਾਂ।